ਹਾਂਜੀ, ਕਿਵੇਂ ਹੋ ਸਾਰੇ? ਮੇਰੇ ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਗਰਾਊਂਡ ਦੀ ਸਫਾਈ ਕਰ ਰਹੇ ਹਾਂ ਤੇ ਅੱਜ part 3 ਆ ਗਿਆ ਵੀਡੀਓ ਦਾ। ਤੇ ਪਹਿਲਾਂ ਤਾਂ ਆਪਾਂ ਕਰਬਾਂ ਤੋਂ ਨਾਲੋਂ ਨਾਲੋਂ ਇੱਟਾਂ ਤੋਂ ਘਾਹ ਪੱਟਿਆ ਸੀਗਾ ਤੇ ਹੁਣ ਮਿੱਟੀ ਕੱਢ ਕੇ ਇੱਟ ਦਿਖਦੀ ਕਰ ਰਹੇ ਹਾਂ, ਕਿਉਂਕਿ ਇਹ 'ਤੇ ਕਲੀ ਕਰਨੀ ਆ। ਤੇ ਆਹ ਦੇਖ ਲਓ, ਇੰਨੀ ਮਿੱਟੀ ਇਕੱਠੀ ਹੋ ਗਈ। ਇਹ ਮਿੱਟੀ ਵੀ ਆਪਾਂ ਵਰਤਾਂਗੇ। ਇਹ ਮਿੱਟੀ ਦੀ ਆਪਣੀ ਸਕੀਮ ਹੈਗੀ ਆ ਕੋਈ ਵੀ, ਉਹ ਜੰਪ ਲਾਉਣ ਵਾਸਤੇ ਜਿਵੇਂ ਗੱਦਾ ਧਰਦੇ ਹੁੰਦੇ ਆ, ਉਹਦੀ ਥਾਂ 'ਤੇ ਆਪਾਂ ਇਹ ਮਿੱਟੀ ਦੀ ਢੇਰੀ ਲਾਵਾਂਗੇ ਤੇ ਫਿਰ ਇਹਦੇ ਉੱਤੇ ਹਾਈ ਜੰਪ ਲਾਇਆ ਕਰਾਂਗੇ। ਤੇ ਹੁਣ ਇਹਦੇ ਨਾਲੋਂ ਨਾਲੋਂ ਮਿੱਟੀ ਸਾਰੀ ਕੱਢ ਕੇ ਫਿਰ ਇਹ 'ਤੇ ਕਲੀ ਕਰਾਂਗੇ। ਤੇ ਮੈਂ ਤੇ ਉਸਤਾਦ ਲੱਗੇ ਪਏ ਆ ਜਿੰਦਰੇ ਨਾਲ, ਤੇ ਇੱਕ ਦੋ ਦਿਨਾਂ 'ਚ ਮੇਰੇ ਖਿਆਲ ਨਾਲ ਅਸੀਂ ਸਫਾਈ ਕਰ ਦਾਂਗੇ ਤੇ ਫਿਰ ਸਫਾਈ ਕਰਨ ਤੋਂ ਬਾਅਦ ਵਾਲੀ ਵੀਡੀਓ ਵੀ ਲੈ ਕੇ ਆਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ YouTube 'ਤੇ। ਤੇ ਬਾਕੀ ਸਾਰੇ ਭਰਾ ਗਰਾਊਂਡ ਦੀ ਸਫਾਈ ਕਰਿਆ ਕਰੋ। ਤੇ ਤੁਹਾਨੂੰ ਪਤਾ ਹੀ ਹੈ ਵੀ ਗਰਾਊਂਡ 'ਚੋਂ ਹੀ ਆਪਾਂ ਕੁਛ ਬਣਨਾ ਜਿਹੜਾ ਖਿਡਾਰੀ ਹੁੰਦਾ, ਤਾਂ ਕਰਕੇ ਗਰਾਊਂਡ ਦੀ ਸਫਾਈ ਵੀ ਜ਼ਰੂਰੀ ਆ। ਘਰੇ ਵੀ ਆਪਾਂ ਕੰਮ ਕਰਦੇ ਆਂਗੇ, 10 ਮਿੰਟ ਅੱਧਾ ਘੰਟਾ ਗਰਾਊਂਡ 'ਚ ਲਾ ਦਾਂਗੇ ਤਾਂ ਕੋਈ ਬਾਹਲਾ ਫਰਕ ਨਹੀਂ ਪੈਂਦਾ। ਤੇ ਆਹ ਦੇਖੋ ਤੁਸੀਂ, ਆਹ ਨਿੱਕੇ ਨਿੱਕੇ ਬੱਚੇ ਜਿਹੜੇ ਜੰਪ ਲਾ ਰਹੇ ਆ, ਇਹ ਵੀ ਸਾਡੇ ਨਾਲ ਬਹੁਤ ਸਹਾਇਤਾ ਕਰਾਉਂਦੇ ਹੈਗੇ। ਇਹ ਸਾਰੀ ਮਿੱਟੀ ਚੱਕ ਕੇ ਉੱਥੇ ਲਿਜਾ ਰਹੇ ਆ ਜਿੱਥੇ ਆਪਾਂ ਪਿੱਚ ਬਣਾਉਣੀ ਹੈਗੀ ਹਾਈ ਜੰਪ ਵਾਸਤੇ। ਤੇ ਅਸੀਂ ਵੱਡੇ ਮੁੰਡੇ ਇਕੱਲੀ ਮਿੱਟੀ ਸਾਈਡਾਂ 'ਤੇ ਕਰਦੇ ਹਾਂ, ਵੱਧ ਤੋਂ ਵੱਧ ਕੰਮ ਤਾਂ ਇਹ ਛੋਟੇ ਬੱਚੇ ਕਰਦੇ ਆ ਸਭ ਤੋਂ ਵੱਧ। ਇਹਨਾਂ ਦੀ ਸਪੋਰਟ ਨਾਲ ਹੀ ਅਸੀਂ ਵੀ ਕੰਮ ਕਰੀ ਜਾਂਦੇ ਹੈਗੇ, ਕਿਉਂਕਿ ਛੋਟੇ ਬੱਚੇ ਵੱਧ ਕੰਮ ਕਰ ਦਿੰਦੇ, ਨਾ ਤਾਂ ਉਹ ਕਿਸੇ ਪਾਸੇ ਟਲਣ ਤੇ ਨਾ ਹੀ ਛੋਟੇ ਬੱਚੇ ਕਿਸੇ ਦਾ ਸਰੀਕਾ ਕਰਨ। ਉਹ ਆਪਣੇ ਕੰਮ ਵਿੱਚ ਲੱਗੇ ਰਹਿੰਦੇ ਜਿੱਥੇ ਵੀ ਉਹਨਾਂ ਨੂੰ ਲਾ ਦਈਏ, ਨਾ ਹੀ ਉਹ ਸੀਨੀਅਰ ਪਲੇਅਰਾਂ ਦਾ ਕਹਿਣਾ ਮੋੜਦੇ ਆ ਬਈ। ਤੇ ਬਾਕੀ ਚੱਲ ਰਹੀ ਹੈ ਗਰਾਊਂਡ ਦੀ ਸਫਾਈ। ਅਗਲੀ ਵੀਡੀਓ ਵਿੱਚ ਮਿਲਦੇ ਹਾਂ ਫਿਰ। ਧੰਨਵਾਦ ਵੀ ਸਾਰਿਆਂ ਦਾ ਵੀਡੀਓ ਦੇਖਣ ਲਈ।